ਲੰਘੇ ਦਿਨੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਇੱਕ ਰਿਪੋਰਟ ਸਾਹਮਣੇ ਆਉਂਦੀ ਹੈ, ਜਨਤਕ ਹੋ ਜਾਂਦੀ ਹੈ। ਉਸ ਰਿਪੋਰਟ ਦੇ ਬਿਨਾਂ ਦੇ ਉੱਤੇ ਉਹ ਫੈਸਲਾ ਸੁਣਾਇਆ ਗਿਆ ਸੀ, ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ ਸੀ, ਇਹ ਕਿਹਾ ਜਾ ਰਿਹਾ। ਹੁਣ ਉਸ ਰਿਪੋਰਟ ਦੇ ਵਿੱਚ ਮੁੱਖ ਨੁਕਤੇ ਜਿਹੜੇ ਸੀਗੇ, ਉਹਨਾਂ ਦੇ ਵਿੱਚ ਇੱਕ ਮਹਿਲਾ ਦਾ ਜ਼ਿਕਰ ਹੁੰਦਾ, ਇੱਕ ਔਰਤ ਦਾ ਜ਼ਿਕਰ ਹੁੰਦਾ। ਹਾਲਾਂਕਿ ਉਹ ਔਰਤ ਦਾ ਜ਼ਿਕਰ ਬੜੇ ਅੰਤ ਦੇ ਵਿੱਚ ਆ ਕੇ ਹੁੰਦਾ, ਐਂਡ ਦੇ ਵਿੱਚ ਆ ਕੇ ਹੁੰਦਾ, ਤਾਂ ਉਹ ਔਰਤ ਦਾ ਮਸਲਾ ਅਚਾਨਕ ਵਿਵਾਦਗ੍ਰਸਤ ਹੋ ਜਾਂਦਾ, ਵਿਵਾਦਾਂ ਦਾ ਕਾਰਨ ਬਣ ਜਾਂਦਾ ਕਿ ਉਹ ਔਰਤ ਹੈ ਕੌਣ ਜਿਹਦਾ ਵਿੱਚ ਜ਼ਿਕਰ ਕਰ ਦਿੱਤਾ ਗਿਆ। ਪਰ ਜੇ ਉਸ ਪੂਰੀ ਰਿਪੋਰਟ ਦੇ ਉੱਤੇ ਨਿਗਾਹ ਮਾਰੀਏ, ਕਿਉਂਕਿ SGPC ਦੀ ਐਗਜ਼ੈਕਟਿਵ ਕਮੇਟੀ ਦੇ ਜਿਹੜੇ ਕੁਝ ਮੈਂਬਰ ਨੇ, ਜਿਨ੍ਹਾਂ ਦੇ ਵਿੱਚ ਜਸਵੰਤ ਸਿੰਘ ਪੜੈਨ ਵੀ ਇੱਕ ਹਿੱਸਾ ਨੇ, ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਜਿਹੜਾ ਮਸਲਾ ਅਸਲ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇੰਪੋਜ਼ ਹੋਇਆ ਸੀ, ਜਿਸ ਆਧਾਰ ਦੇ ਉੱਤੇ ਇਹ ਜਾਂਚ ਕਮੇਟੀ ਬਣੀ ਸੀ, ਅਸਲੀ ਤੌਰ ਦੇ ਉੱਤੇ ਉਸ ਮਸਲੇ ਨੂੰ ਵਿਚਾਰਿਆ ਹੀ ਨਹੀਂ ਗਿਆ। ਉਹਨਾਂ ਦਾ ਦਾਅਵਾ ਆ ਕਿ ਇਸ ਦੇ ਵਿੱਚ ਸਿਰਫ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ ਕਿਉਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਆਵਾਜ਼ ਚੁੱਕੀ ਸੀ। ਪਰ ਕੁਝ ਤੱਥ ਜਿਹੜੇ ਨੇ ਇਸ ਰਿਪੋਰਟ ਬਾਬਤ ਵੀ ਸਾਹਮਣੇ ਆਏ ਨੇ। ਕਿਹਾ ਜਾ ਰਿਹਾ ਹੈ ਕਿ ਇਸ ਰਿਪੋਰਟ ਦੇ ਵਿੱਚ ਸੀਐਮ bhagwant mann ਦੀ ਰਿਹਾਇਸ਼ ਦੇ ਉੱਤੇ ਹੋਏ ਵਿਆਹ ਦੇ ਵਿੱਚ ਜਿਹੜੇ ਸਰੂਪ ਪਹੁੰਚੇ ਸੀ, ਉਹਨਾਂ ਦੀ ਜਾਂਚ ਦਾ ਮਸਲਾ ਵੀ ਜ਼ਿਕਰ ਕੀਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਦੀ ਜ਼ਿੰਮੇਵਾਰੀ ਕਹਿੰਦੇ ਉਸ ਵੇਲੇ ਬਣਦੀ ਸੀ, ਪਰ ਕੋਈ ਕਾਰਵਾਈ ਉਸ ਮੁਤੱਲਕ ਨਹੀਂ ਕੀਤੀ ਗਈ, ਉਸ ਦੇ ਵਿੱਚ ਜਾਂਚ ਨਹੀਂ ਹੋਈ। ਅਜਨਾਲਾ ਥਾਣੇ ਦਾ ਜ਼ਿਕਰ ਕੀਤਾ ਗਿਆ, ਜਿਹੜਾ ਮਸਲਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਿਆ ਹੋਇਆ। ਅਜਨਾਲਾ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਲੈ ਕੇ ਜਾਣਾ ਔਰ ਉੱਥੇ ਜਾ ਕੇ ਉਹ ਸਭ ਕੁਝ ਵਾਪਰਨਾ, ਉਸ ਮਸਲੇ ਬਾਬਤ ਵੀ ਪਾਲਕੀ ਲਿਜਾਣ ਵਾਲਾ ਮਸਲਾ ਹੁਣ ਇਹਦੇ ਵਿੱਚ ਵਿਚਾਰਿਆ ਗਿਆ। ਉਸ ਦੀ ਜਾਂਚ ਵਾਸਤੇ ਕਹਿੰਦੇ ਕਮੇਟੀ ਬਣਾਈ ਗਈ ਸੀ, ਪਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਖਾਮੋਸ਼ ਹੋ ਗਏ, ਉਹਦੇ ਬਾਰੇ ਵੀ ਕੁਝ ਨਹੀਂ ਹੁੰਦਾ ਨਜ਼ਰ ਆਇਆ। ਰਾਘਵ ਚੱਢਾ ਤੋਂ ਲੈ ਕੇ ਚਰਨਜੀਤ ਸਿੰਘ ਚੰਨੀ ਦੇ ਬੇਟੇ ਦੇ ਵਿਆਹ ਤੱਕ ਦਾ ਜ਼ਿਕਰ ਉਸ ਦੇ ਵਿੱਚ ਕੀਤਾ ਗਿਆ। ਇਲਜ਼ਾਮ ਲਗਾਇਆ ਗਿਆ ਕਿ ਅਰਦਾਸ ਜਿਹੜੀ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ ਔਰ ਚਰਨਜੀਤ ਸਿੰਘ ਚੰਨੀ ਦੇ ਬੇਟੇ ਜੋ ਕਿ ਪਤਿਤ ਨੇ, ਉਹਨਾਂ ਦੇ ਵਿਆਹ ਸਮਾਗਮ ਦੀ ਅਰਦਾਸ ਵੀ ਕੀਤੀ। ਇਹ ਵੀ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਕਮੇਟੀ ਵੱਲੋਂ, ਪਰ ਉਹਨਾਂ ਦੇ ਵੱਲੋਂ ਆਪਣਾ ਕੋਈ ਪੱਖ ਪੇਸ਼ ਨਹੀਂ ਕੀਤਾ ਗਿਆ, ਪੱਖ ਨਹੀਂ ਰੱਖਿਆ ਗਿਆ। ਦਸੰਬਰ ਮਹੀਨੇ ਦੇ ਵਿੱਚ ਤਖਤ ਦਮਦਮਾ ਸਾਹਿਬ ਤੋਂ ਇੱਕ ਸਪੀਚ ਦਿੱਤੀ ਗਈ ਸੀ, ਉਹ ਵੀ ਹੁਣ ਵਿਵਾਦਾਂ ਦਾ ਕਾਰਨ ਬਣ ਗਈ ਹੈ ਔਰ ਕਥਿਤ ਤੌਰ ਦੇ ਉੱਤੇ ਉਹ ਵੀ ਇਸ ਰਿਪੋਰਟ ਦੇ ਵਿੱਚ ਲਿਖੀ ਗਈ ਹੈ। 18 ਮਿੰਟਾਂ ਦੀ ਕਹਿੰਦੇ ਸਪੀਚ ਹੋਈ ਸੀ ਔਰ 18 ਮਿੰਟਾਂ ਦੇ ਵਾਸਤੇ ਕੀਰਤਨ ਰੁਕਵਾਇਆ ਗਿਆ ਸੀ, ਇਹ ਵੀ ਇਲਜ਼ਾਮ ਉਸ ਰਿਪੋਰਟ ਦੇ ਵਿੱਚ ਲਗਾਇਆ ਗਿਆ। ਇਸ ਦੇ ਨਾਲ ਨਾਲ ਅੰਤ ਦੇ ਵਿੱਚ ਆ ਕੇ ਇਹ ਲਿਖਿਆ ਗਿਆ ਕਿ ਵਿਦੇਸ਼ ਦੌਰੇ ਉੱਤੇ ਬੀਬੀ ਨੂੰ ਨਾਲ ਲਿਜਾਣਾ ਵੀ ਉਚਿਤ ਨਹੀਂ ਸੀ। ਅੰਤ ਦੇ ਵਿੱਚ ਆ ਕੇ ਲਿਖਿਆ ਗਿਆ, ਇਹਨੂੰ ਵੀ ਖੁਲਾਸੇ ਸਹਿਤ ਨਹੀਂ ਲਿਖਿਆ ਗਿਆ। ਹਾਲਾਂਕਿ ਇਸ ਮਸਲੇ ਦੇ ਉੱਤੇ ਜੇ ਗੱਲ ਕਰੀਏ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਨਿਰੋਲ ਤੌਰ ਦੇ ਉੱਤੇ, ਤਾਂ ਇਹ ਮੁੱਦਾ ਉਸ ਵੇਲੇ ਭਖਿਆ ਸੀ ਜਦੋਂ ਉਹਨਾਂ ਦੇ ਸਾਂਢੂ ਦੇ ਵੱਲੋਂ ਉਹਨਾਂ ਦੇ ਉੱਤੇ ਇਲਜ਼ਾਮ ਲਾਏ ਗਏ ਸੀਗੇ ਤੇ ਉਸ ਤੋਂ ਬਾਅਦ ਇੱਕ ਕਮੇਟੀ ਬਣਾਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਜਾਂਚ ਕਰਨ ਵਾਸਤੇ, ਪਰ ਉਹ ਮਸਲਾ ਨਿਰੋਲ ਰੂਪ ਦੇ ਵਿੱਚ ਕਹਿੰਦੇ ਨਹੀਂ ਵਿਚਾਰਿਆ ਗਿਆ, ਸਗੋਂ ਅੰਤ ਦੇ ਵਿੱਚ ਬਸ ਇੱਕ ਲਾਈਨ ਲਿਖ ਕੇ ਸਾਰ ਦਿੱਤਾ ਗਿਆ ਔਰ ਇਸ ਆਧਾਰ ਦੇ ਉੱਤੇ ਇਹ ਸਾਰੀ ਰਿਪੋਰਟ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਉਸ ਰਿਪੋਰਟ ਦੇ ਬਿਨਾਂ ਦੇ ਉੱਤੇ। ਖੈਰ, ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ ਗਿਆਨੀ ਹਰਪ੍ਰੀਤ ਸਿੰਘ ਕਿੱਧਰ ਵੱਲ ਨੂੰ ਰੁਖ ਕਰਦੇ ਨੇ, ਉਹ ਵੀ ਜਾਣਕਾਰੀ ਜਲਦ ਸਾਹਮਣੇ ਆ ਜਾਵੇਗੀ। ਉਦੋਂ ਤੱਕ ਵੀ ਬਣੇ ਰਹੋ one india punjabi ਤੇ।